ਵਾਹ ਜੀ ਦਾ ਕੰਪਾ ਵਾਹ ਜੀ ਕੀ ਬਤੇ ਵੜਿਆ ਭਾਗਾ ਕਰਕੇ ਗੁਰਦਲਗੀਦਰ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਅੰਮ੍ਰਿਤ ਦੀ ਦਾਤ ਸਾਨੂੰ ਪ੍ਰਾਪਤ ਹੋਈ ਹੈ ਨਿਗਰੇਪਣੇ ਦੀ ਝੂਠ ਲਾ ਕੇ ਗੁਰੂ ਆਲੇ ਬਣੇ ਹੋ ਅੱਜ ਤੋਂ ਤਨ ਮਨ ਧਨ ਸਭ ਗੁਰੂ ਕਾ ਸਮਝਣਾ ਅੱਜ ਤੋਂ ਪਿਛਲੀ ਜਾਂ ਬਾਤ ਗੋਲ ਸਭ ਨਾਲੋਂ ਯਾਦੋ ਤੁਸੀਂ ਸਤਿਗੁਰੂ ਦੇ ਸੁਪੁੱਤਰ ਹੋ ਅੱਜ ਤੋਂ ਧਰਮ ਦੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਧਰਮ ਦੀ ਮਾਤਾ ਆਹ ਸਾਹਿਬ ਜੀ ਮਾਪੁਰ ਜੀ ਸਾਪੇ ਦਾ ਜਨਮ ਸਥਾਨ ਤੱਕ ਇਸ ਗੜ ਸਾਫ ਖਾਲਸਾ ਵਾਸੀ ਸ੍ਰੀ ਅਨੰਤ ਕੁੰਸਾਹ ਜੀ ਦਾ ਇਸਤੀਕਾਕਾਰ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂਨਦਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗਾਰ ਹੋਰ ਕਿਸੇ ਦੇਹਾਰੀ ਪਖੰਡੀ ਨੂੰ ਗੁਰੂ ਜਾਣ ਕੇ ਮੱਖਾ ਨਹੀਂ ਟੇਕਣਾ ਨਿਤੰਤ ਵੇਲੇ ਉੱਠ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਸ੍ਰੀ ਜਪਜੀ ਸਾਹਿਬ ਬਾਖ ਸਾਹਿਬ ਧੋਪ ਪ੍ਰਸਾਦ ਸੁਮੇਯਾ ਸਮੂਹ ਵਾਲੇ ਕਭਿ ਉਹ ਬਾਜ ਬੇਨਤੀ ਚੋਪੀ ਹਮਨੀ ਕਰੋ ਹੱਥ ਦੇ ਰਛਾ